ਕੀਰਤਨ ਕਰਨ ਗਿਆ, ਬੜਾ ਸੋਹਣਾ ਕੀਰਤਨ ਕਰਦਾ ਸੀ ਦਲੇਰ ਮਹਿੰਦੀ। ਕੀਰਤਨ ਕਰਨ ਕਿਤੇ ਗਿਆ, ਜਦੋਂ ਕੀਰਤਨ ਕਰਨ ਗਿਆ ਤੇ ਅਗਲਿਆਂ ਨੇ ਗਿਆਰਾਂ ਸੌ ਦੀ ਬਜਾਏ ਪੰਜ ਸੌ ਦਿੱਤਾ ਤੇ ਪੰਜ ਸੌ ਦੇ ਕੇ ਸੌ ਗੱਲਾਂ ਕੀਤੀਆਂ ਕਿ ਤੁਸੀਂ ਤੇ ਰੱਜਦੇ ਹੀ ਨਹੀਂ। ਉਹਨੇ ਲਾਈਨ ਛੱਡ ਦਿੱਤੀ। ਛੱਡ, ਚਲੋ ਉਹ ਵੱਖਰੀ ਗੱਲ ਹੈ, ਛੱਡ ਦਿੱਤੀ ਉਹਨੇ। ਪਰ ਜਦੋਂ ਲਾਈਨ ਛੱਡੀ, ਉਹ ਕਲਾਕਾਰ ਬਣਿਆ, ਉਸੇ ਬੰਦੇ ਦੇ ਘਰ ਦੇ ਵਿੱਚ ਉਹ ਵਿਆਹ ਦੇ ਉੱਤੇ ਗਿਆ, ਉਹਦੀਆਂ ਧੀਆਂ ਭੈਣਾਂ ਉਹਦੇ ਨਾਲ ਨੱਚੀਆਂ। ਉਹਨੇ ਫਿਰ ਉੱਥੇ ਗੱਲ ਕਹੀ ਸੀ, ਉਹਨੇ ਕਿਹਾ ਮੈਨੂੰ ਪਛਾਣਿਆ? ਉਹਨੇ ਕਿਹਾ ਮੈਂ ਉਹੀ ਭਾਈ ਦਲੇਰ ਸਿੰਘ, ਅੱਜ ਸਿੰਘ ਕੱਟ ਕੇ ਦਲੇਰ ਮਹਿੰਦੀ ਬਣ ਗਿਆ। ਅੱਜ ਮੈਂ ਮੂੰਹ ਮੰਗੇ ਪੈਸੇ ਮੰਗੇ, ਤੂੰ ਚਾਰ ਲੱਖ ਰੁਪਈਆ ਮੈਨੂੰ ਦੇ ਦਿੱਤਾ, ਸਗੋਂ ਆਪਣੀਆਂ ਧੀਆਂ ਭੈਣਾਂ ਮੇਰੇ ਨਾਲ ਨਚਾਈਆਂ। ਜਿਸ ਦਿਨ ਮੈਂ ਤੈਨੂੰ ਕਰਤੇ ਦੇ ਬੋਲ ਸੁਣਾਉਣ ਆਇਆ, ਤੂੰ ਮੈਨੂੰ ਸੌ ਸੌ ਗੱਲਾਂ ਦਿੱਤੀਆਂ ਸੀ ਤੇ ਮੇਰੀ ਝੋਲੀ 'ਚ ਪੰਜ ਸੌ ਰੁਪਈਆ ਪਾਇਆ ਹੈ। ਕਈ ਐਸੇ ਗੁਰਮੁਖ ਪਿਆਰੇ ਗੁਰਮੁਖ, ਮੈਂ ਤਾਂ ਬੇਨਤੀ ਕਰ ਰਿਹਾ, ਕਹਿੰਦੇ ਕਹਾਉਂਦੇ ਕਲਾਕਾਰ ਜਿਹੜੇ ਇਸ ਲਾਈਨ ਨੂੰ ਛੱਡ ਕੇ ਦੂਜੇ ਪਾਸੇ ਤੁਰ ਗਏ। ਲਾਲਚ ਭੈੜਾ ਹੈ, ਮੈਂ ਲਾਲਚ ਦੀ ਗੱਲ ਨਹੀਂ ਕਰ, ਜਿੱਥੇ ਲਾਲਚ ਆ ਗਿਆ ਉੱਥੇ ਫਿਰ ਕੋਈ ਬਰਕਤ ਨਹੀਂ ਜੇ ਪੈਣੀ। ਭਾਵੇਂ ਕੋਈ ਰਾਗੀ ਢਾਡੀ ਕੋਈ ਕਥਾਵਾਚਕ ਮੇਰੇ ਵਰਗਾ ਲਾਲਚ ਕਰਨ ਲੱਗ ਪਿਆ, ਕੋਈ ਬਰਕਤ ਨਹੀਂ ਪੈਣੀ।